ਪੰਜਾਬੀ ਮਾਂ ਬੋਲੀ ਨਾਲ ਇੰਨਾ ਲਗਾਓ ਰੱਖਿਆ ਹੈ ਕਿ ਉਹਨਾਂ ਨੇ ਸਭ ਕੁਝ ਛੱਡ ਕੇ ਪੰਜਾਬੀ ਨੂੰ ਸਭ ਤੋਂ ਪਹਿਲੀ ਤਰਜੀਹ ਦਿੱਤੀ ਹੈ। ਤੁਹਾਡੀ ਜਾਣੀ ਪਹਿਚਾਣੀ ਆਵਾਜ਼ Surinder Kaur.
ਸੱਜਣਾ ਮੈਂ ਹੱਥ ਜੋੜਦੀ ਵੇ ਦਿਲ ਸੋਲ ਨਾ ਗੁੱਸੇ ਵਿੱਚ ਬੋਲੀ, ਸੱਜਣਾ ਮੈਂ ਹੱਥ ਜੋੜਦੀ।
ਔਰਤ ਕੁਦਰਤ ਵੱਲੋਂ ਬਣਾਈ ਇੱਕ ਐਸੀ ਸ਼ਕਤੀ ਹੈ ਜੋ ਵੱਡੀ ਤੋਂ ਵੱਡੀ ਚੁਣੌਤੀ ਨੂੰ ਪਾਰ ਕਰਕੇ ਵੀ ਦੁਨੀਆ 'ਚ ਆਪਣੀ ਅਲੱਗ ਪਹਿਚਾਣ ਬਣਾ ਲੈਂਦੀ ਹੈ। ਫੀਲਡ ਚਾਹੇ ਕੋਈ ਵੀ ਹੋਵੇ, ਔਰਤ ਨੇ ਹਮੇਸ਼ਾ ਇਹੀ ਸਾਬਿਤ ਕੀਤਾ ਹੈ ਕਿ ਜੇ ਉਹ ਕੁਝ ਕਰਨ ਦੀ ਠਾਣ ਲਵੇ ਤਾਂ ਦੁਨੀਆ ਦੀ ਵੱਡੀ ਤੋਂ ਵੱਡੀ ਤਾਕਤ ਵੀ ਉਸ ਨੂੰ ਅੱਗੇ ਆਉਣ ਤੋਂ ਰੋਕ ਨਹੀਂ ਸਕਦੀ। ਹਰ ਸਟੋਰੀ ਦੇ ਵਿੱਚ ਮੈਂ ਤੁਹਾਡੇ ਨਾਲ ਹਮੇਸ਼ਾ ਉਹਨਾਂ ਔਰਤਾਂ ਦੀਆਂ ਕਹਾਣੀਆਂ ਸ਼ੇਅਰ ਕਰਦੀ ਹਾਂ ਜਿਨ੍ਹਾਂ ਨੇ ਆਪਣੇ ਬਲਬੂਤੇ ਤੇ ਦੁਨੀਆ ਨੂੰ ਜਿੱਤਿਆ। ਔਰਤ ਉਹਨਾਂ ਵਿੱਚੋਂ ਇੱਕ ਹੈ ਜਿਨ੍ਹਾਂ ਨੂੰ ਦੁਨੀਆ ਨੇ ਅੱਗੇ ਆਉਣ ਤੋਂ ਰੋਕਿਆ। ਉਹ ਨਾ ਸਿਰਫ ਆਪਣੇ ਬਲਬੂਤੇ ਤੇ ਅੱਗੇ ਆਈਆਂ, ਸਗੋਂ ਉਹਨਾਂ ਨੇ Padma Shri ਵਰਗੇ ਵੱਡੇ ਅਵਾਰਡ ਵੀ ਆਪਣੀ ਝੋਲੀ ਪਵਾਏ। ਸਤਿ ਸ਼੍ਰੀ ਅਕਾਲ, ਮੈਂ ਸੁਨੇਹਾ ਕਲੇਰ। ਹਰ ਸਟੋਰੀ ਦੇ ਵਿੱਚ ਅੱਜ ਮੈਂ ਤੁਹਾਨੂੰ ਸੁਣਾਵਾਂਗੀ ਪੰਜਾਬ ਦੀ ਕੋਇਲ Surinder Kaur ਦੀ ਕਹਾਣੀ। Surinder Kaur ਜੋ ਅੱਜ ਇਸ ਦੁਨੀਆ ਵਿੱਚ ਨਹੀਂ ਰਹੇ, ਪਰ ਉਹਨਾਂ ਦੇ ਗੀਤ ਅੱਜ ਵੀ ਲੋਕ ਦਿਲਾਂ ਤੇ ਰਾਜ ਕਰਦੇ ਨੇ। ਗੱਲ ਚਾਹੇ ਮੰਨ ਜਾ ਬਾਲਮਾ ਦੀ ਕਰ ਲਵੋ,
ਵੇ ਮੰਨ ਜਾ ਬਾਲਮਾ, ਵੇ ਮੰਨ ਜਾ ਬਾਲਮਾ, ਮੰਨ ਜਾ ਬਾਲਮਾ, ਕਿਉਂ ਗੁੱਸਾ ਚੜਿਆ ਈ ਓਏ ਵੇ ਮਸਤਾਨਿਆ।
ਚਾਹੇ ਹੱਸਦੀ ਨਜ਼ਰ ਆਵਾਂਗੀ ਗੀਤ ਨੂੰ ਦੇਖ ਲਵੋ।
ਮੈਂ ਹੱਸਦੀ ਨਜ਼ਰ ਆਵਾਂਗੀ, ਤੂੰ ਮੇਰੇ ਬੁੱਲ ਵੇਖੇਂਗਾ, ਮੈਂ ਹੱਸਦੀ ਨਜ਼ਰ ਆਵਾਂਗੀ, ਤੂੰ ਮੇਰੇ।
ਅੱਜ 2024 ਚ ਮੁੜ ਇਹਨਾਂ ਗੀਤਾਂ ਦਾ ਜ਼ਮਾਨਾ ਆ ਗਿਆ ਹੈ। ਇੰਨੇ ਹਿੱਟ ਗੀਤ ਗਾਉਣ ਵਾਲੀ ਪੰਜਾਬ ਦੀ ਇਸ ਲੋਕ ਗਾਇਕਾ ਦਾ ਜਨਮ 25 ਨਵੰਬਰ 1929 ਨੂੰ ਸਾਂਝੇ ਪੰਜਾਬ ਲਾਹੌਰ ਵਿੱਚ ਹੋਇਆ ਸੀ। 1947 ਦੀ ਵੰਡ ਤੋਂ ਬਾਅਦ ਇਹਨਾਂ ਨੂੰ ਚੜ੍ਹਦੇ ਪੰਜਾਬ ਆਉਣਾ ਪਿਆ। ਵੰਡ ਤੋਂ ਬਾਅਦ ਪਹਿਲਾਂ ਇਹ ਫਿਰੋਜ਼ਪੁਰ ਰਹੇ ਅਤੇ ਬਾਅਦ ਵਿੱਚ ਦਿੱਲੀ ਆ ਗਏ। Surinder Kaur ਨੇ ਲੋਕ ਗੀਤਾਂ ਦੇ ਨਾਲ-ਨਾਲ ਦੋ ਗਾਣਿਆਂ ਦੇ ਨਾਲ ਵੀ ਲੋਕਾਂ ਦੇ ਦਿਲਾਂ ਵਿੱਚ ਆਪਣੀ ਇੱਕ ਗਹਿਰੀ ਛਾਪ ਛੱਡੀ। ਜੇ ਇਹਨਾਂ ਦੇ ਗੀਤਾਂ ਦੀ ਗੱਲ ਕਰਾਂ ਤਾਂ 1000 ਤੋਂ ਵੀ ਜ਼ਿਆਦਾ ਗੀਤ ਇਹਨਾਂ ਨੇ ਲੋਕਾਂ ਦੀ ਝੋਲੀ ਦੇ ਵਿੱਚ ਪਾਏ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ Surinder Kaur ਉਸ ਦੌਰ ਦੀ ਗਾਇਕਾ ਹੈ ਜਦੋਂ ਗਾਉਣ ਦੇ ਕੰਮ ਨੂੰ ਬਹੁਤਾ ਵਧੀਆ ਨਹੀਂ ਸੀ ਮੰਨਿਆ ਜਾਂਦਾ। ਖਾਸ ਕਰਕੇ ਕੁੜੀਆਂ ਲਈ ਬਹੁਤ ਚੁਣੌਤੀਆਂ ਹੁੰਦੀਆਂ ਸੀ। ਉਸ ਜ਼ਮਾਨੇ 'ਚ Surinder Kaur ਨੇ ਆਪਣੀ ਵੱਡੀ ਭੈਣ ਪ੍ਰਕਾਸ਼ ਕੌਰ ਦੇ ਸਹਿਯੋਗ ਨਾਲ ਮਾਸਟਰ ਇਨਾਇਤ ਹੁਸੈਨ ਅਤੇ ਪੰਡਤ ਮਾਨੀ ਪ੍ਰਸਾਦ ਕੋਲੋਂ ਕਲਾਸੀਕਲ ਗਾਇਕੀ ਸਿੱਖੀ। Surinder Kaur ਨੇ ਆਪਣੀ ਪਹਿਲੀ ਪ੍ਰੋਫੈਸ਼ਨਲ ਪਰਫਾਰਮੈਂਸ 14 ਸਾਲ ਦੀ ਉਮਰ ਵਿੱਚ ਦਿੱਤੀ ਅਤੇ ਆਪਣੀ ਰਹਿੰਦੀ ਉਮਰ ਤੱਕ ਉਹਨਾਂ ਨੇ ਪੰਜਾਬੀ ਲੋਕ ਗੀਤਾਂ ਰਾਹੀਂ ਪੰਜਾਬ ਨੂੰ ਦੁਨੀਆ 'ਚ ਪੇਸ਼ ਕੀਤਾ।
ਉਹਨਾਂ ਨੇ 1943 ਵਿੱਚ ਲਾਹੌਰ ਰੇਡੀਓ ਸਟੇਸ਼ਨ ਤੋਂ ਆਪਣੀ ਸ਼ੁਰੂਆਤ ਕੀਤੀ, ਜਿਸ ਤੋਂ ਬਾਅਦ ਉਹਨਾਂ ਨੇ ਲਗਾਤਾਰ ਗਾਇਕੀ ਦੇ ਕੰਮ ਨੂੰ ਅੱਗੇ ਵਧਾਇਆ ਅਤੇ ਆਪਣਾ ਪੂਰਾ ਜੀਵਨ ਲੋਕ ਗੀਤਾਂ ਨਾਲ ਜੁੜੇ ਰਹੇ। ਅੱਜ ਵੀ ਉਹਨਾਂ ਦੀ ਪੀੜ੍ਹੀ ਉਹਨਾਂ ਦੀ ਇਸ ਵਿਰਾਸਤ ਨੂੰ ਅੱਗੇ ਵਧਾ ਰਹੀ ਹੈ। ਉਹਨਾਂ ਦੀ ਸਭ ਤੋਂ ਵੱਡੀ ਬੇਟੀ ਰੁਪਿੰਦਰ ਕੌਰ, ਜਿਨ੍ਹਾਂ ਨੂੰ ਡੋਲੀ ਗੁਲੇਰੀਆ ਵੀ ਕਿਹਾ ਜਾਂਦਾ ਹੈ, ਉਹਨਾਂ ਦੀ ਦੋਹਤੀ ਸੁਨੈਣੀ ਅਤੇ ਦੋਹਤੀ ਦੀ ਬੇਟੀ ਰੀਆ ਉਹਨਾਂ ਦੀ ਇਸ ਵਿਰਾਸਤ ਨੂੰ ਅੱਗੇ ਲੈ ਕੇ ਜਾ ਰਹੀਆਂ ਨੇ। ਗਾਇਕੀ ਦੇ ਖੇਤਰ 'ਚ Surinder Kaur ਨੇ ਕਿੰਨਾ ਨਾਮ ਖੱਟਿਆ, ਦੁਨੀਆ ਨੂੰ ਇਹ ਦੱਸਣ ਦੀ ਜ਼ਰੂਰਤ ਨਹੀਂ ਹੈ। ਸਾਰੀ ਦੁਨੀਆ ਉਹਨਾਂ ਦੀ ਪ੍ਰਸਿੱਧੀ ਨੂੰ ਜਾਣਦੀ ਹੈ, ਕਿਉਂਕਿ ਉਹਨਾਂ ਨੇ ਸਿਰਫ ਪੰਜਾਬ ਵਿੱਚ ਹੀ ਨਹੀਂ ਸਗੋਂ ਵਿਦੇਸ਼ਾਂ ਵਿੱਚ ਵੀ ਬਹੁਤ ਸਾਰੇ ਸ਼ੋਅ ਕੀਤੇ। ਪੰਜਾਬੀ ਦੇ ਨਾਲ ਨਾਲ ਉਹਨਾਂ ਨੇ ਹਿੰਦੀ ਵਿੱਚ ਵੀ ਕਈ ਹਿੱਟ Song ਦਿੱਤੇ।
हीर की आंधी ऐसी चली, कश्ती से किनारा छूट गया। ओ दर्द भरे आंसू आंखों में नाना, बदनाम ना हो जाए, बदनाम ना हो जाए मोहब्बत का फसाना।
Surinder Kaur ਨੇ ਬਾਲੀਵੁੱਡ ਫਿਲਮਾਂ ਲਈ ਬਹੁਤ ਸਾਰੇ ਹਿੰਦੀ ਗੀਤ ਵੀ ਗਾਏ। ਉਹ ਪਲੇਬੈਕ ਸਿੰਗਰ ਵੀ ਰਹੇ। Surinder Kaur ਦੀ ਇੱਕ ਗੱਲ ਹੋਰ ਜਿਹੜੀ ਬਹੁਤ ਘੱਟ ਲੋਕਾਂ ਨੂੰ ਪਤਾ ਹੈ, ਉਹ ਹੈ ਕਿ ਉਹ ਥੀਏਟਰ ਆਰਟਿਸਟ ਵੀ ਰਹੇ ਹਨ ਅਤੇ ਪੰਜਾਬੀ ਤੇ ਹਿੰਦੀ ਦੇ ਨਾਲ-ਨਾਲ ਉਹਨਾਂ ਨੇ ਹੋਰ ਭਾਸ਼ਾਵਾਂ ਵਿੱਚ ਵੀ ਗੀਤ ਗਾਏ ਨੇ। ਦੋ ਗਾਣਿਆਂ ਦੀ ਗੱਲ ਕਰਾਂ ਤਾਂ ਭਾਈ ਵੇ ਕਲੀ ਵਾਲਿਆ ਅਤੇ ਮੱਛਰਦਾਨੀ ਗੀਤ ਅੱਜ ਦੀ ਪੀੜ੍ਹੀ ਨੂੰ ਵੀ ਪਤਾ ਏ।
ਮੈਂ ਕੌਲੀ ਕਲੀ ਕਰਾਉਣੀ ਤੇ ਬਾਟੀ ਹੈ ਚਮਕਾਉਣੀ, ਆ ਨਾਲੇ ਇੱਕ ਪਤੀਲਾ ਹੈ ਕਰਨਾ ਵੇ ਚਮਕੀਲਾ, ਇੱਕ ਦੋ ਅਠੰਨੀ ਸਾਰੀ ਤੈਨੂੰ ਕਹਿੰਦੀ ਏ ਕਰਤਾਰੀ।
ਭਾਂਡੇ ਕਲੀ ਕਰਾ ਲਾ ਭਾਂਡੇ।
ਓਏ ਮੱਛਰਦਾਨੀ, ਓਏ ਮੱਛਰਦਾਨੀ ਲੈ ਦੇਵੇ ਮੱਛਰ ਨੇ ਖਾਲੀ ਤੋੜ ਕੇ, ਮੱਛਰਦਾਨੀ ਲੈ ਦੇਵੇ ਮੱਛਰ ਨੇ ਖਾਲੀ ਤੋੜ ਕੇ।
ਇਸ ਦੇ ਨਾਲ ਹੀ ਜਿਹੜੇ ਗੀਤ ਉਹਨਾਂ ਨੇ ਆਸਾ ਸਿੰਘ ਮਸਤਾਨਾ ਨਾਲ ਗਾਏ, ਉਹ ਅੱਜ ਵੀ ਉੱਦਾਂ ਹੀ ਹਿੱਟ ਨੇ ਜਿੱਦਾਂ ਉਸ ਜ਼ਮਾਨੇ 'ਚ ਸੀ। ਇਹ ਮੁੰਡਾ ਨਿਰਾ ਸ਼ਨਿਚਰੀ, ਮੈਂ ਤੈਨੂੰ ਯਾਦ ਆਵਾਂਗਾ ਜਾਂ ਫਿਰ ਮਨ ਜਾ ਬਾਲਮਾ, ਇਹਨਾਂ ਗੀਤਾਂ ਨੂੰ ਅੱਜ ਵੀ ਲੋਕ ਬੜੇ ਚਾਅ ਨਾਲ ਸੁਣਦੇ ਨੇ।
ਇਹ ਮੁੰਡਾ ਨਿਰਾ ਛਨਛਰੀ, ਦਿਨ ਰਾਤ ਪਵਾੜੇ ਪਾਏਗਾ, ਆਉਂਦੇ ਜਾਂਦੇ ਨੂੰ ਛੇੜੇਗਾ, ਭਾਈਏ ਦਾ ਸਿਰ ਪੜਵਾਏਗਾ।
ਜਦੋਂ ਤੂੰ ਚੰਨ ਵੇਖੇਂਗੀ ਤੇ ਤੇਰੀ ਅੱਖ ਰੋਵੇਗੀ, ਜਦੋਂ ਤੂੰ ਚੰਨ ਵੇਖੇਂਗੀ ਤੇ ਤੇਰੀ ਅੱਖ ਰੋਵੇਗੀ।
ਇਹਨਾਂ ਤੋਂ ਇਲਾਵਾ ਮੁਹੰਮਦ ਸਦੀਕ, ਸਤੀਸ਼ ਭਾਟੀਆ, ਰਮੇਸ਼ ਰੰਗੀਲਾ, ਰਸ਼ਪਾਲ ਸਿੰਘ ਪਾਲਾ, ਕੇ ਕੇ ਅਗਨੀਹੋਤਰੀ ਅਤੇ ਹੋਰ ਬਹੁਤ ਸਾਰੇ ਗਾਇਕਾਂ ਨਾਲ Surinder Kaur ਦੇ ਗੀਤ ਆਏ। ਪੁਰਾਣੇ ਸਮੇਂ ਦੀਆਂ ਲੋਕ ਗਾਇਕਾਂ ਦੇ ਬਾਰੇ 'ਚ ਇੱਕ ਗੱਲ ਬੜੀ ਸੋਹਣੀ ਹੈ ਕਿ ਇਹਨਾਂ ਨੂੰ ਅੱਗੇ ਲਿਆਉਣ 'ਚ ਇਹਨਾਂ ਦੇ ਪਤੀਆਂ ਦਾ ਬਹੁਤ ਵੱਡਾ ਹੱਥ ਸੀ। ਗੁਰਮੀਤ ਬਾਵਾ ਦੇ ਵਾਂਗੂ Surinder Kaur ਨੂੰ ਅੱਗੇ ਲਿਆਉਣ 'ਚ ਇਹਨਾਂ ਦੀ ਭੈਣ ਪ੍ਰਕਾਸ਼ ਕੌਰ ਤੋਂ ਇਲਾਵਾ ਇਹਨਾਂ ਦੇ ਪਤੀ ਜੋਗਿੰਦਰ ਸਿੰਘ ਸੋਢੀ ਦਾ ਵੀ ਬਹੁਤ ਵੱਡਾ ਯੋਗਦਾਨ ਰਿਹਾ ਹੈ। ਇੱਥੋਂ ਹੀ ਇੱਕ ਗੱਲ ਹੋਰ ਸਿੱਧ ਹੁੰਦੀ ਹੈ ਕਿ ਜੇ ਇਹਨਾਂ ਸਿੰਗਰਾਂ ਦੇ ਪਤੀ ਵੀ ਦਕਿਆਨੂਸੀ ਸੋਚ ਦੇ ਮਾਲਕ ਹੁੰਦੇ ਤਾਂ ਸਾਨੂੰ ਅੱਜ ਇੰਨੀਆਂ ਮਸ਼ਹੂਰ ਸਿੰਗਰਾਂ ਨਾ ਮਿਲਦੀਆਂ ਅਤੇ ਨਾ ਹੀ ਵਿਰਸੇ ਨੂੰ ਅੱਗੇ ਤੋਰਨ ਵਾਲੇ ਲੋਕ ਗੀਤ ਸਾਡੀ ਝੋਲੀ ਵਿੱਚ ਪੈਂਦੇ। Surinder Kaur ਦੇ ਗਾਏ ਹੋਏ ਬਹੁਤ ਹੀ ਖੂਬਸੂਰਤ ਖੂਬਸੂਰਤ ਗੀਤ ਨੇ, ਜਿਨ੍ਹਾਂ ਵਿੱਚ ਮਾਵਾਂ ਤੇ ਧੀਆਂ ਰਲ ਬੈਠੀਆਂ ਨੀ ਮਾਏ, ਕੋਈ ਕਰਦੀਆਂ ਗੱਲੜੀਆਂ,
ਮਾਵਾਂ ਤੇ ਧੀਆਂ ਰਲ ਬੈਠੀਆਂ ਨੀ ਮਾਏ, ਕੋਈ ਕਰਦੀਆਂ ਗੱਲੜੀਆਂ ਨੀ, ਕਣਕਾਂ ਲੰਮੀਆਂ ਤੀਆਂ ਕਿਉਂ ਜੰਮੀਆਂ ਨੀ ਮਾਏ।
Suhe Ve Cheere Waleya ਮੈਂ ਕਹਿੰਦੀ ਆਂ,
ਚੀਰੇ ਵਾਲਿਆ ਮੈਂ ਕਹਿੰਦੀ ਆਂ, ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਦੀ ਆਂ, ਕਰ ਛਤਰੀ ਦੀ ਛਾਂ ਛਾਵੇਂ ਬਹਿਨੀ ਆਂ, ਕਰ ਛਤਰੀ ਦੀ ਛਾਂ ਛਾਵੇਂ ਬਹਿਨੀ ਆਂ।
ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕੱਜਲਾ ਵੇ, ਅੱਖੀਆਂ 'ਚ ਤੂੰ ਵਸਦਾ।
ਅੱਖੀਆਂ 'ਚ ਤੂੰ ਵਸਦਾ, ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕਜਲਾ ਵੇ, ਅੱਖੀਆਂ 'ਚ ਤੂੰ ਵਸਦਾ।
ਸੜਕੇ ਸੜਕੇ ਜਾਂਦੀ ਏ ਮੁਟਿਆਰੇ ਨੀ, ਕੰਡਾ ਚੁਭਾ ਤੇਰੇ ਪੈਰ ਵਾਂਕੀਏ ਨਾਰੇ ਨੀ।
ਸੜਕੇ ਜਾਂਦੀ ਏ ਮੁਟਿਆਰੇ ਨੀ, ਕੰਡਾ ਚੁਭਾ ਤੇਰੇ ਪੈਰ ਬਾਂਕੀਏ ਨਾਰੇ ਨੀ, ਨੀ ਅੜੀਏ ਕੰਡਾ ਚੁਭਾ ਤੇਰੇ ਪੈਰ ਬਾਂਕੀਏ ਨਾਰੇ ਨੀ। ਸੜਕੇ
ਡਾਚੀ ਵਾਲਿਆ ਮੋੜ ਮੁਹਾਰ ਵੇ,
ਵਾਲਿਆ ਮੋੜ ਮੁਹਾਰ ਵੇ, ਸੋਹਣੀ ਵਾਲਿਆ ਲੈ ਚੱਲ ਨਾਲ ਵੇ, ਡਾਚੀ ਵਾਲਿਆ ਮੋੜ ਮੁਹਾਰ ਵੇ।
ਚੰਨ ਕਿੱਥਾਂ ਗੁਜ਼ਾਰਿਆ ਈ ਰਾਤ ਵੇ, ਮੈਂਡਾ ਜੀ ਦਲੀਲਾਂ ਦੇ ਵਾਸ ਵੇ।
ਚੰਨ ਕਿੱਥਾਂ ਗੁਜ਼ਾਰੀ ਈ, ਉਹ ਚੰਨ ਕਿੱਥਾਂ ਗੁਜ਼ਾਰੀ ਈ ਰਾਤ ਵੇ, ਮੈਂਡਾ ਜੀ ਦਲੀਲਾਂ ਦੇ ਵਾਤ ਵੇ, ਉਹ ਚੰਨ ਕਿੱਥਾਂ ਗੁਜ਼ਾਰੀ ਈ।
ਜੁੱਤੀ ਕਸੂਰੀ ਪੈਰੀਂ ਨਾ ਪੂਰੀ,
ਜੁੱਤੀ ਕਸੂਰੀ ਪੈਰੀਂ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਟੁਰਨਾ ਪਿਆ, ਹਾਏ ਰੱਬਾ ਵੇ ਸਾਨੂੰ ਟੁਰਨਾ ਪਿਆ, ਜਿੰਨਾ ਰਹਾ।
ਗਮਾਂ ਦੀ ਰਾਤ ਲੰਬੀ ਐ ਜਾਂ ਮੇਰੇ ਗੀਤ ਲੰਬੇ ਨੇ।
ਗਮਾਂ ਦੀ ਰਾਤ ਲੰਮੀ ਏ ਜਾਂ ਮੇਰੇ ਗੀਤ।
ਗੀਤ ਲੰਮੇ ਨੇ, ਨਾ ਭੈੜੀ ਰਾਤ ਮੁੱਕਦੀ ਏ।
ਇਹਨਾਂ ਗੀਤਾਂ ਤੋਂ ਇਲਾਵਾ ਬਹੁਤ ਸਾਰੇ ਧਾਰਮਿਕ ਗੀਤ ਵੀ ਉਹਨਾਂ ਵੱਲੋਂ ਗਾਏ ਗਏ, ਜਿਨ੍ਹਾਂ ਵਿੱਚ ਪ੍ਰਕਾਸ਼ ਕੌਰ ਨਾਲ ਗਾਏ ਗੀਤ ਵੀ ਨੇ, ਜਿਵੇਂ ਚੁੰਮ ਚੁੰਮ ਰੱਖੋ ਨੀ ਇਹ ਕਲਗੀ ਜੁਝਾਰ ਦੀ, ਫੁੱਲਾਂ ਨਾਲ ਗੁੰਦੋ ਲੜੀ ਹੀਰਿਆਂ ਦੇ ਹਾਰ ਦੀ,
ਚੁੰਮ ਚੁੰਮ ਰੱਖੋ ਨੀਏ ਕਲਗੀ ਜੁਝਾਰ ਦੀ, ਫੁੱਲਾਂ ਨਾਲ ਗੁੰਦੋ ਲੜੀ ਹੀਰਿਆਂ ਦੇ ਹਾਰ ਦੀ। ਚੁੰਮ ਚੁੰਮ ਰੱਖੋ ਨੀਏ ਕਲ।
ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ, ਜਾਂ ਸੂਲਾਂ ਤੇ ਸੋ ਗਿਆ ਨੀ ਬਾਦਸ਼ਾਹ ਜਹਾਨ ਦਾ।
ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ, ਵੇਲੇ ਦੀਆਂ ਰੌਣਕਾਂ ਤੇ ਮਹਿਲਾਂ ਦੀ ਬਹਾਰ ਨੂੰ। ਕਿੱਥੇ ਮਾਤਾ ਤੋਰਿਆ।
ਇਹਨਾਂ ਤੋਂ ਇਲਾਵਾ ਅਲੱਗ-ਅਲੱਗ ਜੋਨਰ ਦੇ ਬਹੁਤ ਸਾਰੇ ਗੀਤ ਪੰਜਾਬ ਦੀ ਕੋਇਲ ਵੱਲੋਂ ਗਾਏ ਗਏ ਅਤੇ ਹਰ ਜੋਨਰ ਵਿੱਚ ਇਹਨਾਂ ਦੇ ਗੀਤਾਂ ਨੂੰ ਬਹੁਤ ਪਿਆਰ ਮਿਲਿਆ। ਆਪਣੀ ਭੈਣ ਨਰਿੰਦਰ ਕੌਰ ਨਾਲ ਗਾਇਆ ਇਹਨਾਂ ਦਾ ਗੀਤ ਚੰਨ ਵੇ ਕਿ ਸ਼ੌਂਕਣ ਮੇਲੇ ਦੀ, ਪੈਰ ਧੋ ਕੇ ਝਾਂਜਰਾਂ ਪਾਉਂਦੀ, ਮੇਲ ਦੀ ਆਉਂਦੀ ਕਿ ਸ਼ੌਂਕਣ ਮੇਲੇ ਦੀ, ਗੀਤ ਭਲਾ ਕਿਹਨੇ ਨਹੀਂ ਸੁਣਿਆ। ਇਹਨਾਂ ਤੋਂ ਇਲਾਵਾ ਅੱਜ ਵੀ ਵਿਆਹਾਂ ਵਿੱਚ ਜਿਹੜੇ ਲੋਕ ਗੀਤ, ਘੋੜੀਆਂ, ਸੁਹਾਗ ਗਾਏ ਜਾਂਦੇ ਨੇ, ਉਹ ਵੀ ਕਿਸੇ ਸਮੇਂ Surinder Kaur ਵੱਲੋਂ ਹੀ ਗਾਏ ਗਏ ਸੀ। ਲੋਕਾਂ ਨੂੰ ਚਾਹੇ ਇਹ ਨਹੀਂ ਪਤਾ ਕਿ ਇਹ ਗਾਣੇ ਕਿਸ ਦੇ ਹਨ, ਪਰ ਲੋਕਾਂ ਨੇ ਗਾਣੇ ਸੁਣੇ ਜ਼ਰੂਰ ਨੇ।
ਮੇਲੇ ਦੀ ਚੰਨ ਵੇ, ਚੰਨ ਵੇ ਸ਼ੌਂਕਣ ਮੇਲੇ ਦੀ, ਪੈਰ ਧੋ ਕੇ ਝਾਂਜਰਾਂ ਪਾਉਂਦੀ, ਮੇਲ ਦੀ ਆਉਂਦੀ ਸ਼ੌਂਕਣ ਮੇਲੇ ਦੀ।
Surinder Kaur ਨੇ ਬੁੱਲ੍ਹੇ ਸ਼ਾਹ ਦੀਆਂ ਕਾਫੀਆਂ ਤੋਂ ਇਲਾਵਾ ਨੰਦ ਲਾਲ ਨੂਰਪੁਰੀ ਦੇ ਲਿਖੇ ਹੋਏ ਗੀਤ ਵੀ ਗਾਏ। ਇਸ ਦੇ ਨਾਲ ਹੀ ਸ਼ਿਵ ਕੁਮਾਰ ਬਟਾਲਵੀ ਤੇ ਅੰਮ੍ਰਿਤਾ ਪ੍ਰੀਤਮ ਦੇ ਗੀਤ ਗਾਉਣ ਤੋਂ ਇਲਾਵਾ ਇਹਨਾਂ ਨੇ ਆਪਣੇ ਵੱਲੋਂ ਬਣਾਏ ਤੇ ਕੰਪੋਜ਼ ਕੀਤੇ ਕੁਝ ਗੀਤ ਵੀ ਗਾਏ, ਜਿਹੜੇ ਕਿ ਇਹਨਾਂ ਨੇ ਆਪਣੇ ਜੀਵਨ ਸਾਥੀ ਜੋਗਿੰਦਰ ਸਿੰਘ ਸੋਢੀ ਨੂੰ ਸਮਰਪਿਤ ਕੀਤੇ, ਕਿਉਂਕਿ ਉਹ ਇਹਨਾਂ ਨੂੰ ਤੇ ਇਸ ਸੰਸਾਰ ਨੂੰ ਬਹੁਤ ਹੀ ਘੱਟ ਉਮਰ ਦੇ ਵਿੱਚ ਛੱਡ ਕੇ ਚਲੇ ਗਏ ਸੀ। ਜਿਸ ਤੋਂ ਬਾਅਦ Surinder Kaur ਨੇ ਵਿਰਹਾ ਗਾਇਆ, ਜਿਸ ਵਿੱਚ ਇਸ ਤਰ੍ਹਾਂ ਦੇ ਗੀਤ ਸਨ ਜਿਵੇਂ ਲੋਕੀ ਪੂਜਣ ਰੱਬ ਮੈਂ ਤੇਰਾ ਵਿਰਹਾ, ਦਿਲ ਦਾ ਮਹਿਰਮ ਛੱਡ ਗਿਆ ਮੈਨੂੰ, ਤੈਨੂੰ ਹਾਲ ਸੁਣਾਵਾਂ ਖੋਲ, ਨੀ ਮੈਂ ਜਾਣਾ ਰੱਬ ਦੇ ਕੋਲ। ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਸੁਪਰ ਹਿੱਟ ਗਾਣੇ Surinder Kaur ਨੇ ਗਾਏ, ਜਿਨ੍ਹਾਂ ਦੀ ਕੋਈ ਗਿਣਤੀ ਨਹੀਂ ਹੈ। ਪੰਜਾਬ ਦੀ ਇਸ ਕੋਇਲ ਨੂੰ ਉਂਝ ਤਾਂ ਬਹੁਤ ਸਾਰੇ ਅਵਾਰਡ ਮਿਲੇ, ਪਰ ਸਭ ਤੋਂ ਜ਼ਿਆਦਾ ਮਾਣ ਇਹਨਾਂ ਨੂੰ ਪੰਜਾਬ ਦੀ ਕੋਇਲ ਖਿਤਾਬ ਨਾਲ ਮਿਲਿਆ। ਜੇ ਹੋਰ ਅਵਾਰਡਸ ਦੀ ਗੱਲ ਕਰਾਂ ਤਾਂ ਪੰਜਾਬੀ ਲੋਕ ਸੰਗੀਤ ਲਈ ਸੰਗੀਤ ਨਾਟਕ ਅਕੈਡਮੀ ਪੁਰਸਕਾਰ, ਆਰਟ ਲਈ ਮਿਲੀਨੀਅਮ ਪੰਜਾਬੀ ਸਿੰਗਰ ਅਵਾਰਡ ਮਿਲਿਆ। 2022 ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਪੰਜਾਬੀ ਲੋਕ ਗੀਤਾਂ ਦਾ ਮਿਆਰ ਉੱਚਾ ਚੱਕਣ ਲਈ ਇਹਨਾਂ ਨੂੰ ਡਾਕਟਰੇਟ ਦੀ ਡਿਗਰੀ ਦਿੱਤੀ। ਸਿਰਫ ਇੰਨਾ ਹੀ ਨਹੀਂ, 2006 ਵਿੱਚ ਇਹਨਾਂ ਨੂੰ Padma Shri ਅਵਾਰਡ ਮਿਲਿਆ। ਇਹਨਾਂ ਦੇ ਸੰਗੀਤ ਜਗਤ ਦੇ ਕੰਮਾਂ ਨੂੰ ਦੇਖਦੇ ਹੋਏ 2006 ਵਿੱਚ ਪੰਜਾਬ ਦੀ ਕੋਇਲ ਨਾਮ ਦੀ ਇੱਕ ਡਾਕੂਮੈਂਟਰੀ ਰਿਲੀਜ਼ ਹੋਈ, ਜਿਸ ਵਿੱਚ ਇਹਨਾਂ ਦੀ ਜ਼ਿੰਦਗੀ ਅਤੇ ਕੰਮਾਂ ਬਾਰੇ ਦਿਖਾਇਆ ਜਾਂਦਾ ਸੀ। ਜਿਸ ਤੋਂ ਬਾਅਦ Surinder Kaur ਨੇ ਦੂਰਦਰਸ਼ਨ ਰਾਸ਼ਟਰੀ ਪੁਰਸਕਾਰ ਵੀ ਜਿੱਤਿਆ। Padma Shri ਮਿਲਣ ਤੋਂ ਕੁਝ ਮਹੀਨੇ ਬਾਅਦ ਹੀ 14 ਜੂਨ 2006 ਨੂੰ 77 ਸਾਲ ਦੀ ਉਮਰ ਵਿੱਚ Surinder Kaur ਦੀ ਮੌਤ ਹੋ ਗਈ।
ਮੌਤ ਦੇ ਸਮੇਂ ਇਹ ਅਮਰੀਕਾ ਦੇ ਨਿਊ ਜਰਸੀ ਹਸਪੀਟਲ ਦੇ ਵਿੱਚ ਐਡਮਿਟ ਸਨ। ਭਾਵੇਂ ਹੀ ਲੋਕਾਂ ਦੀ ਇਹ ਗਾਇਕਾ 2006 ਨੂੰ ਇਸ ਸੰਸਾਰ ਨੂੰ ਛੱਡ ਕੇ ਚਲੀ ਗਈ, ਪਰ ਇਹ ਸਾਡੇ ਵਿਚਕਾਰ ਅੱਜ ਵੀ ਜਿੰਦਾ ਏ, ਆਪਣੇ ਗਾਣਿਆਂ ਦੇ ਰੂਪ ਵਿੱਚ ਤੇ ਆਪਣੀਆਂ ਪੀੜ੍ਹੀਆਂ ਦੇ ਰੂਪ ਦੇ ਵਿੱਚ। ਇਹਨਾਂ ਦੇ ਗੀਤਾਂ ਤੋਂ ਬਿਨਾਂ ਪੰਜਾਬੀ ਵਿਆਹ ਅੱਜ ਵੀ ਅਧੂਰੇ ਨੇ। ਹਰ ਸਟੋਰੀ ਦੇ ਵਿੱਚ ਅੱਜ ਦੇ ਲਈ ਬਸ ਇੰਨਾ ਹੀ। ਮਿਲਾਂਗੀ ਤੁਹਾਨੂੰ ਇੱਕ ਹੋਰ ਕਹਾਣੀ ਦੇ ਨਾਲ ਜਿਸ ਨੇ ਸਾਬਿਤ ਕਰ ਦਿੱਤਾ ਕਿ ਔਰਤ ਕਿਸੇ ਤੋਂ ਘੱਟ ਨਹੀਂ। ਤਦ ਤੱਕ ਦੇ ਲਈ ਸਟੇ ਇੰਪ੍ਰੈਸ, ਸਟੇ ਇੰਪਾਵਰ।
ਸੱਜਣਾ ਮੈਂ ਹੱਥ ਜੋੜਦੀ ਵੇ ਦਿਲ ਸੋਲ ਨਾ ਗੁੱਸੇ ਵਿੱਚ ਬੋਲੀ, ਸੱਜਣਾ ਮੈਂ ਹੱਥ ਜੋੜਦੀ।